ਪੰਜਾਬ ਦੇ ਵਿੱਚ ਜਿਹੜੇ ਨਸ਼ੇ ਨੇ ਦਿਨੋ ਦਿਨ ਵੱਧਦੇ ਜਾ ਰਹੇ ਨੇ। ਇੱਕ ਪਾਸੇ ਸਰੀਰ ਖੋਖਲਾ ਹੁੰਦਾ ਜਾ ਰਿਹਾ, ਇੱਕ ਪਾਸੇ ਲੋਕਾਂ ਦੇ ਦਿਮਾਗ ਖੋਖਲੇ ਹੁੰਦੇ ਜਾ ਰਹੇ ਨੇ।
ਹੂੰ।
ਕਿ ਇੱਕ ਨਸ਼ੇੜੀ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਆਪਣੇ ਘਰ ਨੂੰ ਅੱਗ ਲਾਤੀ। ਜਦੋਂ ਛੱਤ ਡਿੱਗ ਗਈ ਤਾਂ ਛੱਤ ਦੇ ਵਿੱਚੋਂ ਗਾਡਰ ਕੱਢੇ ਤੇ ਕਬਾੜੀਏ ਦੇ ਵੇਚਣ ਚਲੇ ਗਏ।
ਪਰ ਉਹ ਗਾਡਰਾਂ ਨਾਲ ਅਮਲੀ ਬੰਦੇ ਦੇ ਦੋ ਦਿਨ ਲੰਘਦੇ ਆ।
ਉਹ ਗਾਡਰ ਉਹਦੇ ਬਾਪੂ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਪਾਏ ਸੀ। ਤਾਂ ਅਕਸਰ ਹੀ ਕਹਿੰਦੇ ਨੇ ਵੀ ਇਹਦਾ ਵਿਆਹ ਕਰ ਦਿਓ, ਸੁਧਰ ਜੂਗਾ। ਸੁਧਰਨਾ ਤਾਂ ਕੀ ਆ, ਉਸ ਕੁੜੀ ਦੀ ਵੀ ਜ਼ਿੰਦਗੀ ਕਈ ਵਾਰ ਬਰਬਾਦ ਕਰ ਦਿੰਦੇ ਨੇ।
ਇਹ ਕੋਈ ਬਾਹਲੇ ਲੋੜਵੰਦ ਲੋਕ ਨਹੀਂ ਹੈ ਵੀ ਕੋਈ ਗਰੀਬੀ ਕਰਕੇ ਚੋਰੀ ਕਰਨ ਲੱਗ ਗਿਆ।
ਜੀ।
ਇਹ ਸਾਰੇ ਨਸ਼ੇ ਦੇ ਆਦੀ ਨੇ। ਇਹ ਉਹ ਬੰਦੇ ਨੇ ਜਿਨ੍ਹਾਂ ਨੇ ਡੱਕਾ ਤੋੜਨਾ ਨਹੀਂ, ਵਿਹਲੇ ਰਹਿਣਾ, ਨਸ਼ਾ ਰੱਜਵਾਂ ਕਰਨਾ, ਲਾ ਕੇ ਐਨਕਾਂ ਫਿਰਦੇ ਰਹਿਣਾ, ਤੇ ਇਹਨੂੰ ਐਂ ਲੱਗਦਾ ਕਿ ਯਾਰ ਵੀ ਜ਼ਿੰਦਗੀ ਬਸ ਇੱਕ ਦਿਨ ਦੀ ਹੈ।
ਨਸ਼ੇੜੀ ਨੇ ਆਪਣੀ ਮਾਂ ਮਾਰਤੀ, ਕਿਸੇ ਨੇ ਆਪਣਾ ਪਿਓ ਮਾਰਤਾ, ਕਿਸੇ ਨੇ ਆਪਣਾ ਭਾਈ ਮਾਰਤਾ।
ਹੂੰ।
ਇਹ ਵੱਡੀ ਗੱਲ ਨਹੀਂ ਹੈਗੀ, ਪੰਜਾਬ 'ਚ ਆਮ ਜਿਹੀ ਬਣਦੀ ਜਾ ਰਹੀ ਆ।
ਪਰ ਕੰਵਰ ਗਰੇਵਾਲ ਤਾਂ ਬਚ ਗਿਆ। ਜੇ ਕੰਵਰ ਗਰੇਵਾਲ ਦੀ ਥਾਂ ਤੇ ਕਿਸੇ ਹੋਰ ਬੰਦੇ ਨੇ ਗੱਡੀ 'ਚ ਬਿਠਾਏ ਹੁੰਦੇ ਬੰਦੇ, ਉਹਨਾਂ ਨੇ ਬਖਸ਼ਣਾ ਨਹੀਂ।
ਤਾਂ ਨਸ਼ਿਆਂ ਦਾ ਸਭ ਤੋਂ ਜ਼ਿਆਦਾ ਸੰਤਾਪ ਨੌਜਵਾਨਾਂ ਦੇ ਪਰਿਵਾਰ ਹੰਢਾ ਰਹੇ ਨੇ। ਅੱਜ ਇਸੇ ਮਸਲੇ ਉੱਤੇ ਚਰਚਾ ਕਰਾਂਗੇ। ਮੇਰੇ ਸਹਿਯੋਗੀ ਜਸਪ੍ਰੀਤ ਮੇਰੇ ਨਾਲ ਨੇ। ਜਸਪ੍ਰੀਤ, ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਨੇ ਦਿਨੋ ਦਿਨ ਵੱਧਦੇ ਜਾ ਰਹੇ ਨੇ? ਇੱਕ ਪਾਸੇ ਸਰੀਰ ਖੋਖਲਾ ਹੁੰਦਾ ਜਾ ਰਿਹਾ, ਇੱਕ ਪਾਸੇ ਲੋਕਾਂ ਦੇ ਦਿਮਾਗ ਖੋਖਲੇ ਹੁੰਦੇ ਜਾ ਰਹੇ ਨੇ।
ਹੂੰ।
ਇੱਕ phillour ਦੇ ਪਿੰਡ ਨੰਗਲ 'ਚ ਘਟਨਾ ਵਾਪਰੀ ਹੈ ਕਿ ਇੱਕ ਨਸ਼ੇੜੀ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਆਪਣੇ ਘਰ ਨੂੰ ਅੱਗ ਲਾਤੀ। ਜਦੋਂ ਛੱਤ ਡਿੱਗ ਗਈ ਤਾਂ ਛੱਤ ਦੇ ਵਿੱਚੋਂ ਗਾਡਰ ਕੱਢੇ ਤੇ ਕਬਾੜੀਏ ਦੇ ਵੇਚਣ ਚਲੇ ਗਏ। ਤਾਂ ਗਾਡਰ ਆਪਾਂ ਗੱਲ ਕੀ ਕਰੀਏ ਕਿੰਨੇ ਕੁ ਦੇ ਹੋਣਗੇ?
ਹੂੰ।
ਦੋ ਹਜ਼ਾਰ ਦੇ, ਚਾਰ ਹਜ਼ਾਰ ਦੇ, ਪੰਜ ਹਜ਼ਾਰ ਦੇ, ਇਹ ਤੋਂ ਜ਼ਿਆਦਾ ਤਾਂ ਹੋਣੇ ਨਹੀਂ।
ਪਰ ਉਹ ਗਾਡਰਾਂ ਨਾਲ ਅਮਲੀ ਬੰਦੇ ਦੇ ਦੋ ਦਿਨ ਲੰਘਦੇ ਆ। ਉਹਨੂੰ ਐਂ ਲੱਗਦਾ ਵੀ ਜਿਵੇਂ ਅਮਲੀ ਬੰਦਾ ਆਪਦਾ ਢਿੱਡ ਦਾ ਸਕਾ ਹੁੰਦਾ।
ਤੇ ਤੇ ਉਹ ਗਾਡਰ ਉਹਦੇ ਬਾਪੂ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਪਾਏ ਸੀ।
ਜੇ ਨਸ਼ੇ ਕਰ ਰਿਹਾ ਨੌਜਵਾਨ ਤਾਂ ਉਹਨੇ ਨਸ਼ੇ ਤਾਂ ਹੀ ਸ਼ੁਰੂ ਕੀਤੇ ਨੇ, ਉਹਨੂੰ ਪਰਿਵਾਰ ਦਾ ਫਿਕਰ ਨਹੀਂ ਹੈ।
ਜੀ।
ਜਿਹੜੇ ਨੌਜਵਾਨ, ਆਪਾਂ ਤਾਂ ਕਹਾਂਗੇ ਇਹ ਵੱਡਾ ਰੋਗ ਆ, ਜਵਾਨੀ ਨੂੰ ਖੋਖਲਾ ਕਰ ਰਹੀ ਹੈ।
ਹੂੰ।
ਪਹਿਲਾਂ ਲੋਕ ਐਂ ਕਰਦੇ ਹੁੰਦੇ ਸੀ ਬਲਵਿੰਦਰ ਜੀ, ਅੱਜ ਤੋਂ ਵੀਹ ਪੰਜਾਹ ਸਾਲ ਪਹਿਲਾਂ ਅਗਲਾ ਕਹਿੰਦਾ ਸੀ ਕਿ ਵੀ ਮੁੰਡੇ ਨੂੰ ਕੀ ਜਾਇਦਾਦ ਆਉਂਦੀ ਆ, ਮੁੰਡਾ ਨੌਕਰੀ ਕਰਦਾ।
ਜੀ। ਜੀ।
ਪਰ ਅੱਜ ਕੱਲ੍ਹ ਇਹ ਪੈਸੇ ਨਾਲੋਂ ਵੱਧ ਬੰਦਾ ਪੜਤਾਲ ਇਸ ਗੱਲ ਦੀ ਕਰਦਾ ਕਿ ਮੁੰਡਾ ਨਸ਼ਾ ਤਾਂ ਨਹੀਂ ਕਰਦਾ।
ਜੀ। ਜੀ।
ਜੇ ਕਿਸੇ ਨੇ ਬਹੁਤ ਸਾਰੇ ਤਲਾਕ ਵੀ, ਜੇ ਅੱਜ ਕੱਲ੍ਹ ਤਲਾਕ ਦੀ ਰੇਸ਼ੋ ਵੱਧ ਰਹੀ ਹੈ ਬਲਵਿੰਦਰ ਜੀ, ਤਾਂ ਪਚਾਨਵੇਂ ਪਰਸੈਂਟ ਕਾਰਨ ਨਸ਼ਾ ਨਿਕਲ ਰਿਹਾ।
ਜੀ।
ਕਿਉਂਕਿ ਜੇ ਨੌਜਵਾਨ ਨਸ਼ਾ ਕਰਦਾ ਤਾਂ ਉਹਦੇ ਆਪਦੇ ਪਰਿਵਾਰ ਦੇ ਪਾਲਣ ਵਾਲੇ ਜਿਹੜੇ ਜ਼ਿੰਮੇਵਾਰੀਆਂ ਨੇ ਉਹ ਭੱਜ ਜਾਂਦੀਆਂ ਨੇ ਉਹਦੇ ਹੱਥੋਂ ਚੋਂ।
ਇੱਕ ਚੀਜ਼ ਹੋਰ ਵੀ ਆ ਨਾ, ਜੇ ਕੋਈ ਮਤਲਬ ਮੁੰਡਾ ਨਸ਼ੇ ਕਰਦਾ ਹੋਵੇ ਤਾਂ ਅਕਸਰ ਹੀ ਕਹਿੰਦੇ ਨੇ ਵੀ ਇਹਦਾ ਵਿਆਹ ਕਰ ਦਿਓ, ਸੁਧਰ ਜੂਗਾ।
ਹੂੰ।
ਸੁਧਰਨਾ ਤਾਂ ਕੀ ਆ, ਉਸ ਕੁੜੀ ਦੀ ਵੀ ਜ਼ਿੰਦਗੀ ਕਈ ਵਾਰ ਬਰਬਾਦ ਕਰ ਦਿੰਦੇ ਨੇ।
ਦੋ ਪਰਿਵਾਰ ਡੁੱਬਦੇ ਨੇ ਬਲਵਿੰਦਰ ਜੀ, ਕੁੜੀ ਵਾਲੇ ਤੇ ਦੂਜਾ ਮੁੰਡੇ ਵਾਲੇ, ਜੇ ਇੱਕ ਨੌਜਵਾਨ ਕੋਈ ਨਸ਼ਾ ਕਰਦਾ ਤਾਂ।
ਜੀ। ਜੀ। ਜੀ।
ਬਹੁਤ ਸਾਰੀਆਂ ਵੀਡੀਓ ਬਲਵਿੰਦਰ ਜੀ ਰੋਜ਼ ਜਿਹੜੀਆਂ ਆਉਂਦੀਆਂ ਨੇ, ਕੋਈ ਚੇਨ ਲਾਹ ਕੇ ਲੈ ਗਿਆ, ਕਿਸੇ ਨੇ ਵਾਲੀਆਂ ਲਾਹ ਲੀਆਂ, ਜਾਂ ਕੋਈ ਫੋਨ ਖੋਹ ਕੇ ਲੈ ਗਿਆ।
ਜੀ। ਜੀ।
ਇਹ ਕੋਈ ਬਾਹਲੇ ਲੋੜਵੰਦ ਲੋਕ ਨਹੀਂ ਹੈ ਵੀ ਕੋਈ ਗਰੀਬੀ ਕਰਕੇ ਚੋਰੀ ਕਰਨ ਲੱਗ ਗਿਆ।
ਜੀ।
ਇਹ ਸਾਰੇ ਨਸ਼ੇ ਦੇ ਆਦੀ ਨੇ। ਉਹਨਾਂ ਨੂੰ ਐਂ ਲੱਗਦਾ ਵੀ ਅੱਜ ਦਾ ਦਿਨ ਲੰਘੇ, ਅਮਲੀ ਨੂੰ ਇੱਕ ਦਿਨ ਦਾ ਮਸਲਾ ਹੁੰਦਾ।
ਬਈ ਇੱਕ ਗੱਲ ਹੋਰ ਆ, ਤੁਸੀਂ ਕਿਹਾ ਕਿ ਗਰੀਬੀ ਕਰਕੇ ਨਹੀਂ ਕਰਦਾ, ਇਹ ਗੱਲ ਤਾਂ ਸਹੀ ਆ। ਜੇ ਕੋਈ ਗਰੀਬ ਹੋਊਗਾ, ਉਹ ਦਿਹਾੜੀ ਕਰ ਲੂਗਾ, ਉਹ ਕਿਸੇ ਕੋਲ ਗੁਰੂ ਘਰ 'ਚ ਜਾ ਕੇ ਰੋਟੀ ਖਾ ਆਊਗਾ।
ਹੂੰ ਬਲਵਿੰਦਰ ਜੀ, ਪੰਜਾਬ 'ਚ ਮਾਈਨਸ ਇੱਕ ਵੀ ਬੰਦਾ ਹੈ ਨਹੀਂ ਜਿਹਨੂੰ ਆਪਾਂ ਕਹਿ ਦਈਏ ਵੀ ਉਹ ਪੰਜਾਬ 'ਚ ਰਹਿੰਦਾ ਹੋਵੇ ਤਾਂ ਰੋਟੀ ਵੱਲੋਂ ਰਹਿ ਗਿਆ ਹੋਵੇ।
ਜੀ। ਇੱਕ ਗੱਲ ਹੋਰ ਆ, ਹੁਣ ਤਾਂ
ਜੇ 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 ਬਲਵਿੰਦਰ ਜੀ ਆਪਾਂ ਇਹ ਸੋਚ ਲਈਏ ਕਿ ਬੰਦੇ ਦੇ ਯਾਰ ਬਹੁਤ ਜ਼ਿਆਦਾ ਗਰੀਬੀ ਆ, ਤਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਆਂਢ ਗੁਆਂਢ ਹੀ ਇੰਨਾ ਬੰਦੇ ਦਾ ਇਸ ਗੱਲ ਨੂੰ ਸੋਚ ਲੈਂਦਾ ਕਿ ਨਹੀਂ ਯਾਰ ਵੀ ਜੇ ਪ੍ਰਸ਼ਾਦਾ ਛਕਾਉਣਾ ਤੇ ਦੋ ਡੰਗ ਦਾ ਗੁਰੂ ਘਰੋਂ ਵੀ ਛਕ ਲੈਂਦਾ। ਪਰ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਡੱਕਾ ਤੋੜਨਾ ਨਹੀਂ, ਵਿਹਲੇ ਰਹਿਣਾ, ਨਸ਼ਾ ਰੱਜਵਾਂ ਕਰਨਾ, ਲਾ ਕੇ ਐਨਕਾਂ ਫਿਰਦੇ ਰਹਿਣਾ, ਤੇ ਇਹਨੂੰ ਐਂ ਲੱਗਦਾ ਕਿ ਯਾਰ ਵੀ ਜ਼ਿੰਦਗੀ ਬਸ ਇੱਕ ਦਿਨ ਦੀ ਆ।
ਬਈ ਇੱਕ ਚੀਜ਼ ਹੋਰ ਆ, ਖਬਰਾਂ ਕਈ ਆਉਂਦੀਆਂ ਨੇ, ਕਿਸੇ ਨੇ ਆਪਣੀ ਨਸ਼ੇੜੀ ਨੇ ਆਪਣੀ ਮਾਂ ਮਾਰਤੀ, ਕਿਸੇ ਨੇ ਆਪਣਾ ਪਿਓ ਮਾਰਤਾ, ਕਿਸੇ ਨੇ ਆਪਣਾ ਭਾਈ ਮਾਰਤਾ।
ਹੂੰ
ਇਹ ਵੱਡੀ ਗੱਲ ਨਹੀਂ ਹੈਗੀ, ਪੰਜਾਬ 'ਚ ਆਮ ਜਿਹੀ ਬਣਦੀ ਜਾ ਰਹੀ ਆ। ਘਰ ਦਾ ਸਮਾਨ ਵੇਚਣਾ ਤਾਂ ਇਹਨਾਂ ਵਾਸਤੇ ਕੀ ਆ?
ਬਿਲਕੁਲ। ਹੂੰ
ਅਤੇ ਜਿਹੜੇ ਲੋਕ ਆਪਣਾ ਟੱਬਰ, ਆਪਣਾ ਘਰ ਨਹੀਂ ਬਖਸ਼ਦੇ, ਉਹ ਹੋਰ ਲੋਕਾਂ ਨੂੰ ਕਿਵੇਂ ਬਖਸ਼ ਦੇਣਗੇ? ਆਏ ਦਿਨ ਦੋ ਸੌ ਪਿੱਛੇ, ਚਾਰ ਸੌ ਪਿੱਛੇ ਲੋਕਾਂ ਦੇ ਦਾਤ ਮਾਰ ਦਿੰਦੇ ਨੇ, ਬਹੁਤ ਮਾੜੀਆਂ ਘਟਨਾਵਾਂ ਵਾਪਰਦੀਆਂ ਨੇ।
ਹੂੰ
ਤਾਂ ਇੱਕ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਹੋਈ ਸੀ ਕਿ ਇੱਕ ਮੁੰਡਾ ਮੰਡੀ ਗੋਬਿੰਦਗੜ੍ਹ ਤੋਂ ਆਪਣੇ ਘਰ ਆ ਰਿਹਾ ਸੀ, ਨੈਸ਼ਨਲ ਹਾਈਵੇ ਦੇ ਨਾਲ ਨਾਲ ਜਿਹੜਾ ਸਰਵਿਸ ਰੋਡ ਹੁੰਦਾ, ਉੱਥੇ ਉਹਨੂੰ ਘੇਰ ਲਿਆ।
ਹੂੰ ਹੂੰ
ਰਾਤ ਦਾ ਅੱਠ ਨੌ ਵਜੇ ਦਾ ਟਾਈਮ ਹੋਣਾ ਸਰਦੀਆਂ 'ਚ, ਅਤੇ ਉਸ ਮੁੰਡੇ ਕੋਲ ਲੈਪਟੋਪ ਸੀ, ਕੁਛ ਕੈਸ਼ ਸੀ, ਮੋਬਾਇਲ ਵਗੈਰਾ ਸੀ, ਅਤੇ ਉਹਦੇ ਦਾਅ ਮਾਰਿਆ।
ਹੂੰ
ਉਹਦੀਆਂ ਤਿੰਨ ਉਂਗਲੀਆਂ ਨੇ ਕੱਟੀਆਂ ਗਈਆਂ ਸੀ, ਪਤਾ ਨਹੀਂ ਕਿਵੇਂ ਰੁਮਾਲ 'ਚ ਬੰਨ੍ਹ ਬੁੰਨ ਕੇ ਉਹ ਲੈ ਕੇ ਗਿਆ, ਸਰਜਰੀ ਹੋਈ।
ਹੂੰ
ਤਾਂ ਇੱਕ ਲੈਪਟੋਪ ਵੀਹ ਪੱਚੀ ਹਜ਼ਾਰ ਦਾ ਲੈਪਟੋਪ ਹੋਣਾ, ਅਤੇ ਨਸ਼ੇੜੀ ਕਿੰਨੇ ਦਾ ਵੇਚ ਦੇਣਗੇ?
ਹੂੰ
ਤਿੰਨ ਚਾਰ ਹਜ਼ਾਰ ਦਾ, ਹੈ ਨਾ, ਕਿਉਂਕਿ ਲੋਕ ਲੱਗੇ ਹੁੰਦੇ ਨੇ।
ਤਿੰਨ ਚਾਰ ਹਜ਼ਾਰ ਦਾ। ਉਹਨੂੰ ਉਹਨੂੰ ਬਲਵਿੰਦਰ ਜੀ, ਉਹਨੂੰ ਕਿਹੜਾ ਇਹ ਮਸਲਾ ਵੀ ਉਹਨੇ ਪਹਿਲਾਂ ਬਾਰਗਨਿੰਗ ਕਰਨੀ ਹੈ ਵੀ ਕਿੰਨੇ ਦਾ ਲੈਪਟਾਪ ਅਤੇ ਕਿੰਨੇ ਦੇ ਵੇਚਣਾ।
ਹੂੰ
ਉਹਨੇ ਕਹਿਣਾ ਬਾਈ ਮੇਰਾ ਅੱਜ ਦਾ ਸਾਰ।
ਜੀ। ਉਹ ਮੁੰਡੇ ਦੀ ਦੇਖੋ ਤੁਸੀਂ, ਅਗਰ ਉਂਗਲੀਆਂ ਨਾ ਜੁੜਦੀਆਂ, ਹੁਣ ਵੀ ਜੁੜ ਗਈਆਂ, ਉਹ ਚੀਜ਼ ਤਾਂ ਬਣਨੀ ਨਹੀਂ ਹੈਗੀ।
ਹੂੰ ਬਹੁਤ ਬਹੁਤ ਨੁਕਸਾਨ ਹੁੰਦੇ ਨੇ ਬਲਵਿੰਦਰ ਜੀ।
ਠੀਕ ਆ, ਉਹ ਅਪਾਹਜ ਕਰ ਦਿੰਦੇ ਨੇ।
ਚੱਲਦੇ ਵਾਹਨ ਦੇ ਮੂਹਰੇ ਆ ਕੇ ਲੁੱਟ ਖੋਹ ਕਰ ਲੈਂਦੇ ਨੇ, ਤੁਰੇ ਜਾਂਦੇ ਦੇ।
ਹੂੰ ਹੂੰ
ਹੁਣ ਆਪਾਂ ਪਿਛਲੇ ਹਫ਼ਤੇ ਖਬਰ ਦੇਖੀ ਸੀਗੀ ਕਿ ਇੱਕ ਬਜ਼ੁਰਗ ਔਰਤ ਦੀ ਤੁਰੀ ਜਾਂਦੀ ਦੇ ਜਦੋਂ ਵਾਲੀਆਂ ਲਾਹੁਣ ਲੱਗੀ ਤੇ ਉਹ ਥਾਂ ਤੇ ਡਿੱਗ ਪਈ, ਮਣਕਾ ਟੁੱਟ ਜਾਂਦਾ, ਨੁਕਸਾਨ ਹੋ ਜਾਂਦੇ ਨੇ।
ਵਾਲੀਆਂ ਲਾ ਲਈਆਂ। ਜੀ। ਜੀ ਜੀ ਜੀ।
ਪਰ ਅਮਲੀ ਬੰਦੇ ਨੇ ਇਹ ਥੋੜ੍ਹੀ ਆ ਕਿ ਪਿੱਛੇ ਭੌਂ ਕੇ ਵੇਖ ਲੂਗਾ ਕਿ ਵੀ ਬੁੜੀ ਡਿੱਗ ਪਈ ਤੇ ਯਾਰ ਵੀ ਮਾੜਾ ਹੋ ਗਿਆ, ਜਾਂ ਉਹਦੇ ਮਨ 'ਚ ਕਦੇ ਰਹਿਮ ਆ ਜਾਊਗਾ।
ਜੀ ਜੀ।
ਇਹ ਬੰਦੇ ਉਹ ਨੇ ਬਲਵਿੰਦਰ ਜੀ ਜਿਨ੍ਹਾਂ ਨੂੰ ਇਹ ਮਸਲਾ ਹੁੰਦਾ ਕਿ ਨਸ਼ਾ ਕਰੋ ਆਪਦਾ ਢਿੱਡ ਪੂਰਾ ਕਰੋ।
ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦਾ, ਇੱਕ ਮੈਂ ਖਬਰ ਪੜ੍ਹੀ ਸੀ, ਕਾਫੀ ਟਾਈਮ ਹੋ ਗਿਆ, ਕਿ ਇੱਕ ਰੈਕਟ ਦਾ ਪਰਦਾਫਾਸ਼ ਕੀਤਾ ਸੀ।
ਹੂੰ
ਤਿੰਨ ਚਾਰ ਮੁੰਡੇ ਸੀ, ਉਹ ਮੋਟਰਸਾਈਕਲ ਚੋਰੀ ਕਰਦੇ ਸੀ ਤੇ ਤਿੰਨ ਹਜ਼ਾਰ 'ਚ ਪਤਾ ਨਹੀਂ ਛੇ ਹਜ਼ਾਰ 'ਚ ਕਬਾੜੀਏ ਨੂੰ ਵੇਚਦੇ ਸੀ।
ਜੀ ਹਾਂ।
ਜਿਹਦਾ ਬੰਦੇ ਦਾ ਮੋਟਰਸਾਈਕਲ ਚੋਰੀ ਹੋਇਆ। ਅੱਜ ਕੱਲ੍ਹ ਤੁਹਾਨੂੰ ਪਤਾ ਆਰਥਿਕ ਸਥਿਤੀ ਲੋਕਾਂ ਦੀ ਕਿੰਨੀ ਮਾੜੀ ਆ। ਮੋਟਰਸਾਈਕਲ ਚੋਰੀ ਹੋ ਗਿਆ, ਉਹਨੂੰ ਨਵਾਂ ਮੋਟਰਸਾਈਕਲ ਲੈਣਾ ਪੈ ਗਿਆ। ਪਹਿਲਾਂ ਤਾਂ ਉਹ ਪੰਦਰਾਂ ਵੀਹ ਹਜ਼ਾਰ ਕਿਸੇ ਤੋਂ ਫੜੂਗਾ ਜਾਂ ਵੈਸੇ ਡਾਊਨ ਪੇਮੈਂਟ ਦਸ ਹਜ਼ਾਰ ਕਰ ਦੂਗਾ, ਠੀਕ ਹੈ।
ਹੂੰ ਫੜੂਗਾ।
ਲੱਖ ਰੁਪਏ ਤੋਂ ਮਹਿੰਗਾ ਮੋਟਰਸਾਈਕਲ ਪੈਂਦਾ, ਤਿੰਨ ਸਾਲ ਉਹ ਬੰਦੇ ਨੂੰ ਕਿਸ਼ਤਾਂ ਭਰਨੀਆਂ ਪੈਣੀਆਂ। ਤਾਂ ਉਹ ਠੀਕ ਆ, ਕਿੰਨਾ ਸੰਤਾਪ ਹੰਢਾਇਆ।
ਹੂੰ
ਤਿੰਨ ਹਜ਼ਾਰ ਦੀ ਤਾਂ ਕਿਸ਼ਤ ਇੱਕ ਮਹੀਨੇ ਦੀ ਹੁੰਦੀ ਆ ਘੱਟੋ ਘੱਟ।
ਇੱਕ ਤਾਂ ਬੰਦੇ ਦਾ ਸਾਧਨ ਜਿਹੜਾ ਕੋਲੇ ਸੀ, ਉਹ ਚਾਹੇ ਤੀਹ ਹਜ਼ਾਰ ਦਾ ਸੀ ਚਾਹੇ ਚਾਲੀ ਹਜ਼ਾਰ ਦੀ, ਉਹ ਗਿਆ।
ਹੂੰ ਉਹ ਜੀ।
ਤੀਹ ਚਾਲੀ ਪੱਲਿਓਂ ਪਾ ਕੇ ਨਵਾਂ ਲੈ ਕੇ ਆਊਗਾ, ਸੱਤਰ ਅੱਸੀ ਹਜ਼ਾਰ ਦਾ ਉਹਨੂੰ ਪੁਰਾਣਾ ਮੋਟਰਸਾਈਕਲ ਪੈ ਗਿਆ ਬਲਵਿੰਦਰ ਜੀ।
ਜੀ। ਹੂੰ।
ਤੇ ਜਿਹੜਾ ਮਨ ਖਰਾਬ ਹੋਇਆ, ਕਿਉਂਕਿ ਜਿਹੜੇ ਸਰਦੇ ਜੇ ਪਰਿਵਾਰ ਆ ਨਾ ਬਲਵਿੰਦਰ, ਜਿਹੜੇ ਦਿਹਾੜੀ ਦਿਹਾੜੀਦਾਰ ਬੰਦੇ ਆ, ਜਿਨ੍ਹਾਂ ਨੂੰ ਐਂ ਲੱਗਦਾ ਕਿ ਯਾਰ ਵੀ ਤਿੰਨ ਸੌ ਕਮਾਉਣਾ ਤੇ ਸੌ ਬਚਾ ਲੈਣਾ, ਦੋ ਸੌ ਖਰਚਾ ਕੱਢ ਲੈਣਾ, ਉਹ ਬੰਦੇ ਤੇ ਜਦੋਂ ਇਹੋ ਜਿਹੀ ਪਲਾਂਟੀ ਪੈ ਜਾਂਦੀ ਹੈ, ਕਿਤੇ ਮੋਟਰਸਾਈਕਲ ਗੁੰਮ ਹੋ ਗਿਆ, ਫੋਨ ਖੋਹ ਲਿਆ, ਜਾਂ ਕਿਤੇ ਉਹਨਾਂ ਦੇ ਸੱਟ ਫੇਟ ਵੱਜ ਗਈ, ਅਗਲਾ ਕੰਮ ਤੋਂ ਵੀ ਬਹਿ ਜਾਂਦਾ।
ਜੀ। ਚੋਰੀ ਹੋ ਗਿਆ।
ਤੇ ਉਦੋਂ ਬਾਅਦ ਬੰਦਾ ਦੋਵਾਂ ਚਾਰਾਂ ਦੇ ਹੋਰ, ਮੇਰੇ ਇੱਕ ਜਾਣਕਾਰ ਆ, ਉਹਨੂੰ ਕਿਹਾ ਵੀ ਯਾਰ ਐਂ ਕਰਕੇ ਕਿਤੇ, ਮੈਨੂੰ ਕਹਿੰਦਾ ਵੀ ਕਿਤੇ ਮੈਨੂੰ ਕੰਮ ਦੀ ਲੋੜ ਆ। ਮੈਂ ਕਿਹਾ ਵੀ ਫਲਾਨੇ ਥਾਂ ਤੇ ਕੰਮ ਆ, ਪਰ ਉਹਨੂੰ ਉਹਦੀ ਲੇਟ ਸ਼ਿਫਟ ਆ, ਵੀ ਤੈਨੂੰ ਲੇਟ ਜਾਣਾ ਪਿਆ ਕਰੂ। ਉਹ ਕਹਿੰਦਾ ਯਾਰ ਵੀ ਮੈਂ ਦਸ ਪੰਦਰਾਂ ਹਜ਼ਾਰ ਕਮਾਊਂਗਾ ਤੇ ਮਹੀਨੇ 'ਚ ਜੇ ਕਹਿੰਦੇ ਮੈਨੂੰ ਇੱਕ ਦਿਨ ਵੀ ਟੱਕਰ ਗਏ ਤੇ ਮੇਰਾ ਤਾਂ ਸਾਰਾ ਕੁਛ ਹੀ ਲੈ ਜਾਣਗੇ।
ਹੂੰ।
ਲੋਕ ਅੱਠ ਵਜੇ ਤੋਂ ਬਾਅਦ ਘਰੋਂ ਬਾਹਰ ਨੌਕਰੀ ਕਰਨਾ ਕੀ, ਰੋਟੀ ਖਾ ਕੇ ਤੁਰਨ ਤੋਂ ਵੀ ਡਰਦੇ ਨੇ।
ਤੁਹਾਨੂੰ ਮੈਂ ਦੱਸਦਾ ਕਿ ਮੈਂ ਤੁਹਾਨੂੰ ਆਪਣੇ ਏਰੀਏ ਦੀ ਦੱਸਦਾ, ਸਾਡੀ ਸ਼ਹੀਦਾਂ ਦੀ ਧਰਤੀ ਆ ਫਤਿਹਗੜ੍ਹ ਸਾਹਿਬ, ਹੈ ਨਾ।
ਹੂੰ
ਦੂਰੋਂ ਦੂਰੋਂ ਲੋਕ ਨਤਮਸਤਕ ਹੋਣ ਆਉਂਦੇ ਨੇ। ਮੈਨੂੰ ਯਾਦ ਆ ਨਾ, ਮੈਂ ਕ- ਸਕੂਲ ਟਾਈਮ ਜਿੰਨਾ ਪੜ੍ਹਿਆ, ਸਾਡੇ ਪਿੰਡ ਦੇ ਨਾਲ ਨਹਿਰ ਲੰਘਦੀ, ਉੱਥੇ ਵਾਰਦਾਤਾਂ ਹੋ ਜਾਂਦੀਆਂ ਸੀ।
ਹੂੰ
ਮੇਰਾ ਖਿਆਲ ਆ ਤਿੰਨ ਜਾਂ ਚਾਰ ਵਾਰਦਾਤਾਂ ਸੁਣੀਆਂ ਹੋਣੀਆਂ ਸਕੂਲ ਟਾਈਮ 'ਚ।
ਹੂੰ
ਹੁਣ ਤਾਂ ਆਮ ਹੀ ਗੱਲ ਹੋਈ ਪਈ ਆ ਜੀ, ਕਦੇ ਕਿਸੇ ਨੂੰ ਨਹਿਰ 'ਤੇ ਘੇਰ ਲਿਆ ਜੀ। ਇੱਕ ਸਾਡੇ ਇੱਕ ਗਰੋਹ ਫੜਿਆ ਸੀਗਾ, ਉਹ ਗਿਆਰਾਂ ਮੁੰਡੇ ਸੀਗੇ, ਅਮਲੋਹ ਖੰਨੇ ਏਰੀਏ ਦੇ ਸੀਗੇ ਉਹ, ਅਤੇ ਵਾਰਦਾਤ ਕਰਦੇ ਸੀ ਉਹ ਮੰਡੀ ਗੋਬਿੰਦਗੜ੍ਹ 'ਚ, ਸਰਹੰਦ 'ਚ, ਇੱਧਰੋਂ ਰਾਜਪੁਰੇ ਤੱਕ ਚਲੇ ਜਾਂਦੇ ਸੀ।
ਹੂੰ ਹਾਂ
ਇਹ ਜਿਹੜਾ ਸਰਹੰਦ patiala ਰੋਡ ਆ, ਇੱਧਰ ਚਲੇ ਜਾਂਦੇ ਸੀ।
ਹਾਂ
ਤਾਂ ਗਿਆਰਾਂ ਮੁੰਡੇ ਪੁਲਿਸ ਨੇ ਚੱਕੇ ਸੀ। ਅਤੇ ਹੁੰਦਾ ਕੀ ਆ, ਫੜਦੇ ਨੇ ਜੀ, ਬਾਅਦ ਦੇ ਵਿੱਚੋਂ ਬਾਹਰ ਉਹ ਆ ਜਾਂਦੇ ਨੇ, ਕਿਉਂਕਿ ਸਜ਼ਾ ਇੰਨੀ ਸਖਤ ਨਹੀਂ ਹੈਗੀ ਇਹਨਾਂ ਮਾਮਲਿਆਂ 'ਚ।
ਹੂੰ ਬਿਲਕੁਲ।
ਆ ਕੇ ਫਿਰ ਉਹ ਦੁੱਗਣਾ ਕਰਦੇ ਨੇ।
ਰਜਿੰਦਰਾ ਹਸਪ ਹਸਪਤਾਲ 'ਚ ਕੋਈ ਸਾਡਾ ਜਾਣਕਾਰ ਸੀ, ਉਹ ਰਾਤ ਨੂੰ ਜੌਬ ਕਰਕੇ ਆਇਆ ਤੇ ਰਾਤ ਦੇ ਕਹਿੰਦੇ ਗਿਆਰਾਂ ਸਾਢੇ ਗਿਆਰਾਂ ਵਜੇ ਸੀ।
ਜੀ।
ਉਧਰੋਂ ਜਦੋਂ ਮੋਟਰਸਾਈਕਲ ਤੋਂ ਆਇਆ ਤੇ ਕਿਸੇ ਨੇ ਰਾਹ 'ਚ ਹੱਥ ਦੇਤਾ ਤੇ ਉਹ ਵਿਚਾਰਾ ਮਾਤੜ ਬੰਦਾ ਡਰ ਇੰਨਾ ਗਿਆ, ਉਹਨੇ ਵਾਹਣ 'ਚ ਮੋਟਰਸਾਈਕਲ ਤਾਰਤਾ।
ਹੂੰ।
ਉਹਨੂੰ ਲੱਗਿਆ ਵੀ ਮੈਨੂੰ ਲੁੱਟ ਖੋਹ ਵਾਲੇ ਪੈ ਗਏ ਸੀ।
ਹੂੰ।
ਉਹ ਕੋਈ ਅੱਗੋਂ ਵੀ ਕੋਈ ਐਫ ਸੀ ਆਈ 'ਚ ਲੱਗਾ ਸੀਗਾ ਤੇ ਉਹਨੇ ਹੱਥ ਦਿੱਤਾ ਵੀ ਮੈਨੂੰ ਉੱਥੋਂ ਤੱਕ ਲੈ ਜਾ, ਤੇ ਉਹਨੇ ਉਹਨੇ ਵਾਹਣ 'ਚ ਮੋਟਰਸਾਈਕਲ ਤਾਰਤਾ। ਲੋਕ ਡਰੇ ਨੇ ਬਲਵਿੰਦਰ ਜੀ।
ਜੀ ਪੋਲ ਇੱਕ ਚੀਜ਼ ਹੋਰ ਆ ਬਾਈ, ਮੈਂ ਦੇਖੀ ਆ, ਸ਼ਾਇਦ ਅੰਮ੍ਰਿਤਸਰ ਵੱਲ ਦੀ ਖਬਰਾਂ ਨੇ, ਦੋ ਖਬਰਾਂ ਆਈਆਂ ਨੇ, ਪਹਿਲਾਂ ਵੀ ਹੋਈ ਸੀ, ਹੁਣ ਵੀ ਹੋਈ ਆ। ਇੱਕ ਗੁਰਦਾਸਪੁਰ 'ਚ ਹੋਈ ਸੀ, ਇੱਕ ਸ਼ਾਇਦ ਅੰਮ੍ਰਿਤਸਰ 'ਚ ਹੋਈ ਸੀ।
ਹੂੰ
ਇੱਕ ਗੁਰਦਾਸਪੁਰ 'ਚ ਐਈਂ ਬੰਦੇ ਨੇ ਲਿਫਟ ਮੰਗੀ ਇੱਕ ਬੱਚੇ ਤੋਂ, ਉੱਨੀ ਕੁ ਸਾਲ ਦੇ ਸੀ। ਉਹ ਗਾਹਾਂ ਕਹਿੰਦਾ ਰੋਕੀ ਰੋਕੀ, ਮੇਰਾ ਕੁਛ ਡਿੱਗ ਗਿਆ। ਉਹਨੇ ਮੋਟਰਸਾਈਕਲ ਰੋਕਿਆ, ਉਹਨੇ ਇੱਦਾਂ ਫੜਿਆ ਮੁੰਡਾ, ਮੋਟਰਸਾਈਕਲ ਤੋਂ ਸਿੱਟਿਆ, ਮੋਟਰਸਾਈਕਲ ਭਜਾ ਕੇ ਲੈ ਗਿਆ। ਅਤੇ ਇੱਕ ਥਾਂ ਇੱਕ ਲੜਕੀ ਸੀ ਵਿਚਾਰੀ, ਸੋਲਾਂ ਸਤਾਰਾਂ ਸਾਲ ਦੀ ਕੁੜੀ ਸੀ, ਨਾਲ ਉਹਦਾ ਬਾਰਾਂ ਤੇਰਾਂ ਸਾਲ ਦਾ ਭਾਈ ਸੀ। ਉਹ ਪਿੰਡ 'ਚ ਜਾ ਰਹੇ ਸੀ ਐਕਟਿਵਾ 'ਤੇ ਟਿਊਸ਼ਨ ਟਾਸ਼ਨ, ਤੁਹਾਨੂੰ ਪਤਾ ਪਿੰਡਾਂ 'ਚ ਭੇਜ ਦਿੰਦੇ ਨੇ।
ਹੂੰ। ਹਾਂ।
ਉਹ ਪਿੰਡ 'ਚੋਂ ਬਾਹਰ ਨਿਕਲਦੀ ਸਾਰ ਉਹਨਾਂ ਨੂੰ ਘੇਰ ਕੇ ਉਹਨਾਂ ਦੀ ਸਕੂਟੀ ਲੈ ਗਏ, ਫੋਨ ਲੈ ਗਏ, ਪੈਸੇ ਲੈ ਗਏ। ਇਹ ਹਾਲ ਆ, ਇੱਕ ਬੱਚੇ ਨੂੰ ਬਖਸ਼ਦੇ ਨਹੀਂ ਹੈਗੇ।
ਹਾਂ।
ਆਪਾਂ ਦੇਖੀਏ ਜੇ ਕੋਈ ਬੱਚਾ ਗਿਰ ਜਾਵੇ, ਕਿਸੇ ਦੇ ਸੱਟ ਵੱਜੇ, ਚਾਹੇ ਉਹ ਆਪਣਾ ਵੀ ਨਾ ਹੋਵੇ ਨਾ, ਕਿੰਨਾ ਦਰਦ ਹੁੰਦਾ, ਦਿਲ ਜਿਹਾ ਦੁਖਦਾ ਵੀ ਯਾਰ ਜਵਾਕ ਦੇ ਸੱਟ ਵੱਜੀ।
ਹੂੰ। ਕੁਝ ਕੁ ਮਹੀਨੇ ਪਹਿਲਾਂ ਨਾ ਲਾਈਵ ਚੱਲੀ ਜਾਂਦਾ ਸੀ ਅ, ਕੰਵਰ ਗਰੇਵਾਲ ਦਾ ਅਖਾੜਾ।
ਹੂੰ
ਕੰਵਰ ਗਰੇਵਾਲ ਨੇ ਚੱਲਦੇ ਅਖਾੜੇ 'ਚ ਗੱਲ ਦੱਸੀ ਕਿ ਮੈਂ ਅੰਮ੍ਰਿਤਸਰ ਵਾਲੇ ਪਾਸਿਓਂ ਆ ਰਿਹਾ ਸੀ ਜਲੰਧਰ ਵੱਲ ਨੂੰ, ਤੇ ਮੈਨੂੰ ਦੋ ਬੰਦਿਆਂ ਨੇ ਹੱਥ ਦੇਤਾ ਤੇ ਮੈਂ ਗੱਡੀ 'ਚ ਬਹਾਲੇ, ਤੇ ਜਦੋਂ ਗੱਡੀ 'ਚ ਬਹਾਲੇ ਤੇ ਕਹਿੰਦਾ ਮੈਨੂੰ ਲੱਗਿਆ ਵੀ ਬੰਦੇ ਸਹੀ ਨਹੀਂ ਹੈ।
ਜੀ।
ਕਹਿੰਦਾ ਵੀ ਮੈਂ ਕਿਹਾ ਵੀ ਮੈਨੂੰ ਲੁੱਟਣ ਵਾਸਤੇ ਚੜੇ ਸੀ। ਕਹਿੰਦਾ ਹਾਂ ਬਾਈ ਤੈਨੂੰ ਲੁੱਟਣਾ ਸੀ, ਪਰ ਅਸੀਂ ਤੈਨੂੰ ਪਛਾਣ ਲਿਆ ਵੀ ਤੂੰ ਕੰਵਰ ਗਰੇਵਾਲ ਆ, ਵੀ ਤੂੰ ਫਕੀਰ ਬੰਦਾ ਆਇਆ ਜੋ ਆ। ਕੰਵਰ ਗਰੇਵਾਲ ਕਹਿੰਦਾ ਵੀ ਮੈਂ ਜਾਣ ਲੱਗੇ ਨੂੰ ਉਹਨੂੰ ਪੈਸੇ ਦਿੱਤੇ ਵੀ ਆ ਲਓ। ਪਰ ਕੰਵਰ ਗਰੇਵਾਲ ਤਾਂ ਬਚ ਗਿਆ, ਜੇ ਕੰਵਰ ਗਰੇਵਾਲ ਦੀ ਥਾਂ ਤੇ ਕਿਸੇ ਹੋਰ ਬੰਦੇ ਨੇ ਗੱਡੀ 'ਚ ਬਿਠਾਏ ਹੁੰਦੇ ਬੰਦੇ, ਉਹਨਾਂ ਨੇ ਬਖਸ਼ਣਾ ਨਹੀਂ ਸੀ।
ਬਈ ਇਹ ਤਾਂ ਅੱਜ ਕੱਲ੍ਹ ਟਾਈਮ ਹੈ ਹੀ ਨਹੀਂ। ਆਪਾਂ ਕਹਿੰਦੇ ਵੀ ਇਨਸਾਨੀਅਤ ਦੇ ਨਾਤੇ ਯਾਰ ਕਈ ਵਾਰ ਤਰਸ ਵੀ ਆ ਜਾਂਦਾ ਏ, ਪਰ ਇੱਕ ਤਾਂ ਆਹ ਲੁੱਟਾਂ ਖੋਹਾਂ ਵਾਲਾ ਹੋ ਗਿਆ, ਦੂਜਾ ਅੱਜ ਕੱਲ੍ਹ ਨਸ਼ੇ ਦੇ ਤਸਕਰ ਵਗੈਰਾ ਫਿਰਦੇ ਨੇ।
ਹੂੰ। ਹੂੰ। ਹੂੰ।
ਹੁਣ ਆਪਾਂ ਨੂੰ ਕੋਈ ਲਿਫਟ ਲੈ ਲਈ ਕਿਸੇ ਨੇ ਆਪਾਂ ਤੋਂ, ਆਪਾਂ ਯਾਰ ਬਾਈ ਕਿੱਥੇ ਧੁੱਪ 'ਚ ਖੜ੍ਹਾ ਲੈ ਜਾਂਦੇ ਹਾਂ, ਉਹਦੇ ਕੋਲ ਕੋਈ ਸਮਾਨ ਹੋਵੇ ਜਾਂ ਕੋਈ ਉਹ ਗੈਂਗਸਟਰ ਹੋਵੇ, ਇਹ ਵੀ ਚੱਕਰ ਹੋ ਜਾਂਦੇ ਨੇ ਨਾ ਅੱਜ ਕੱਲ੍ਹ।
ਹਾਂ। ਹੂੰ।
ਇੱਕ ਹੋਰ ਸੁਣਿਆ ਸੀ ਮੈਂ, ਖਬਰ ਕੀਤੀ ਸੀ, ਇੱਕ ਐਨ ਆਈ ਏ ਦੀ ਰੇਡ ਪਈ ਸੀ ਕਿਸੇ ਥਾਂ 'ਤੇ ਮੁੰਡੇ ਦੇ ਘਰ, ਮੁੰਡਾ ਜਮਾਂ ਹੀ ਸਾਊ। ਚੱਕਰ ਐਂ ਹੋਇਆ ਸੀ ਕਿ ਉਹ ਕਿਤੇ ਜਾ ਰਿਹਾ ਹੋਣਾ, ਕਿਸੇ ਨੇ ਫੋਨ ਮੰਗਿਆ ਕਿ ਬਾਈ ਫੋਨ ਦੇ ਦੇ ਯਾਰ, ਫੋਨ ਕਰਨਾ ਕੋਈ ਜ਼ਰੂਰੀ ਨਹੀਂ, ਮੇਰਾ ਫੋਨ ਬੰਦ ਹੋ ਗਿਆ।
ਹੂੰ।
ਉਹਨੇ ਫੋਨ ਦੇ ਤਾ, ਉਹ ਕੋਈ ਗੈਂਗਸਟਰ ਵਗੈਰਾ ਨੂੰ ਕੀਤਾ ਹੋਣਾ, ਉਹ ਮੁੰਡੇ ਦੇ ਘਰੇ ਰੇਡ ਪੈ ਗਈ। ਆਮ ਬੰਦੇ ਦੇ ਤਾਂ ਸਾਹ ਸੁੱਕ ਜਾਂਦੇ ਨੇ ਵੀ ਇਹ ਹੋ ਕੀ ਗਿਆ।
ਰਾਹ 'ਚ ਜਾਂਦੇ ਅ, ਬਲਵਿੰਦਰ ਜੀ, ਬਹੁਤ ਸਾਰੇ ਲੋੜਵੰਦ ਵੀ ਹੁੰਦੇ ਨੇ ਤੇ ਉਹਨਾਂ 'ਚ ਉਹਨਾਂ 'ਚ ਚੋਰ ਵੀ ਹੁੰਦੇ ਨੇ, ਪਰ ਜਿਹੜੇ ਲੋੜਵੰਦ ਹੁੰਦੇ ਨੇ ਕਿਤੇ ਨਾ ਕਿਤੇ ਉਹ ਸ਼ੱਕੀ ਸ਼ੱਕੀ ਤਰੀਕੇ ਨਾਲ ਆਪਾਂ ਨੂੰ ਦੇਖ ਲੈਂਦੇ ਆ ਤੇ ਉਹ ਨੁਕਸਾਨ ਹੋ ਜਾਂਦਾ।
ਹੂੰ, ਉਹ ਮਾਰੇ ਜਾਂਦੇ ਨੇ, ਨੁਕਸਾਨੇ ਜਾਂਦੇ ਨੇ।
ਆਪਾਂ ਤਾਂ ਆਪਾਂ ਨੂੰ ਐਂ ਲੱਗਦਾ ਕਿ ਨਹੀਂ ਯਾਰ ਸਮਾਂ ਮਾੜਾ, ਅੱਜ ਕੱਲ੍ਹ ਕਿੰਨੀ ਗੱਲਾਂ ਕਰਦੇ ਆ ਯਾਰ ਵੀ ਉਹਨੂੰ ਬਿਠਾ ਲੈਂਦੇ, ਅਗਲਾ ਕਹਿੰਦਾ ਨਹੀਂ ਯਾਰ।
ਜੀ। ਵੈਸੇ ਇੱਕ ਗੱਲ ਤਾਂ ਹੈ ਨਾ, ਲੋਕ ਸੋਚਦੇ ਨੇ ਕਿ ਮੈਂ ਕਿਸੇ ਨੂੰ ਲਿਫਟ ਦੇ ਕੇ ਉਹਨੂੰ ਦੋ ਚਾਰ ਕਿਲੋਮੀਟਰ ਛੱਡ ਦੂੰਗਾ, ਉਹਦਾ ਭਲਾ ਕਰ ਦੂੰਗਾ।
ਹਾਂ।
ਪਰ ਜੇ ਕੋਈ ਇੱਦਾਂ ਦੀ ਗੱਲ ਹੋ ਗਈ, ਪੁਲਿਸ ਨੇ ਫੜ ਲਿਆ ਜਾਂ ਮੈਨੂੰ ਲੁੱਟ ਲਿਆ, ਜਾਂ ਮੰਨ ਲਓ ਉਹਦੇ ਕੋਲ ਕੋਈ ਇਲੀਗਲ ਸਮਾਨ ਹੋਇਆ, ਅੱਗੇ ਪੁਲਿਸ ਨੇ ਘੇਰ ਲਿਆ, ਸਾਡੇ 'ਤੇ ਕੋਈ ਕੇਸ ਪਾ ਤਾ ਕੋਈ ਨਸ਼ੇ ਨੁਸ਼ੇ ਦਾ, ਵੀ ਮੈਂ ਤਾਂ ਪੰਜ ਸੱਤ ਸਾਲ ਤਰੀਕਾਂ ਹੀ ਭੁਗਤੀ ਜਾਊਂਗਾ।
ਹਾਂ। ਹਾਂ। ਬਿਲਕੁਲ।
ਫਿਰ ਇਹੋ ਜਿਹੀ ਭਲਾਈ ਕਰਕੇ ਵੀ ਕੀ ਲੈਣਾ, ਇਹ ਚੀਜ਼ ਵੀ ਹੋ ਜਾਂਦੀ ਹੈ ਨਾ। ਇੱਕ ਬਾਈ ਮੈਨੂੰ ਕਿਸੇ ਨੇ ਦੱਸੀ ਸੀ, ਸੁਣੀ ਸੁਣਾਈ ਗੱਲ ਆ, ਪਤਾ ਨਹੀਂ ਸੱਚ ਆ ਪਤਾ ਨਹੀਂ ਨਹੀਂ।
ਬਿਲਕੁਲ ਬਿਲਕੁਲ। ਹੂੰ।
ਅਤੇ ਕਹਿੰਦੇ ਕੋਈ ਮੁੰਡਾ ਬੁਲਟ 'ਤੇ ਜਾ ਰਿਹਾ ਸੀ, ਰਾਹ ਦੇ ਵਿੱਚ ਇੱਕ ਲੇਡੀ ਨੇ ਉਹਨੂੰ ਹੱਥ ਦਿੱਤਾ, ਲਿਫਟ ਮੰਗੀ, ਅਤੇ ਉਹ ਲੇਡੀ ਬੁਲਟ ਦੇ ਪਿੱਛੇ ਪੈ ਗਈ ਅਤੇ ਅੱਗੇ ਜਾ ਕੇ ਉਹ ਲੇਡੀ ਦੀ ਚੱਪਲ ਡਿੱਗੀ।
ਹੂੰ। ਹੂੰ।
ਉਹ ਕਹਿੰਦੀ ਵੀ ਪੁੱਤ ਮੇਰੀ ਚੱਪਲ ਡਿੱਗੀ, ਰੋਕੀ ਰੋਕੀ, ਉਹ ਤੁਹਾਨੂੰ ਪਤਾ ਮੋਟਰਸਾਈਕਲ ਅੱਗੇ ਲੰਘ ਜਾਂਦਾ।
ਹੂੰ।
ਉਹ ਕਹਿੰਦੀ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਵੀ ਤੂੰ ਚੱਕ ਲਿਆ, ਵੀ ਮੇਰੇ ਗੋਡੇ ਦੀ ਕੋਈ ਪ੍ਰੋਬਲਮ ਆ। ਉਹ ਮੁੰਡਾ ਗਿਆ, ਚੱਪਲ ਚੱਕਣ ਤੇ ਉਹ ਲੇਡੀ ਬੁਲਟ ਭਜਾ ਕੇ ਲੈ ਗਈ, ਕੀ ਕਰੋਗੇ?
ਹੂੰ। <laughs> ਨੁਕਸਾਨ ਹੁੰਦੇ ਨੇ।
ਬਾਕੀ ਗੱਲ ਨਸ਼ੇ ਦੀ ਆਪਾਂ ਕਰਦੇ ਸੀ ਮੇਨ ਟੌਪਿਕ, ਕਿ ਮਾਨਸਿਕਤਾ ਜਿਹੜੀ ਉਹ ਨਸ਼ੇ ਵਾਲਿਆਂ ਦੀ ਗਰਕ ਹੁੰਦੀ ਜਾ ਰਹੀ ਹੈ।
ਹੂੰ
ਇੱਕ ਤਾਂ ਉਹ ਆਪਣਾ ਪਰਿਵਾਰ ਖਰਾਬ ਕਰਦੇ ਨੇ, ਦੂਜਾ ਪਿੰਡ 'ਚ ਕੋਈ ਮੰਗਵਾਂ ਸਾਈਕਲ ਨਹੀਂ ਦਿੰਦਾ, ਤੀਜਾ ਉਹਨਾਂ ਦੇ ਯਾਰ ਦੋਸਤ ਨੇ ਜਿਹੜੇ ਉਹ ਫੋਨ ਚੱਕਣੋਂ ਹਟ ਜਾਂਦੇ ਨੇ ਵੀ ਵਗਾਰ ਏ ਪਾਉਣੀ ਇਹਨੇ, ਜਾਂ ਤਾਂ ਪੈਸੇ ਮੰਗੂਗਾ ਜਾਂ ਕਹੂਗਾ ਬਾਈ ਆਹ ਚੀਜ਼ ਕਰਦੇ, ਉਹ ਕਰਦੇ, ਹੈ ਨਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਅਗਲਾ ਕਹਿੰਦਾ ਵੀ ਯਾਰ ਜੇ ਕੱਲ੍ਹ ਨੂੰ ਕੋਈ ਗੱਲ ਹੋ ਗਈ, ਇਹਦੇ ਘਰ ਦੇ ਮੈਨੂੰ ਕਹਿਣਗੇ ਵੀ ਤੂੰ ਇਹਨੂੰ ਪੈਸੇ ਦਿੱਤੇ ਨੇ ਤੂੰ।
ਮੈਨੂੰ ਕਹਿਣਗੇ ਬੰਦੇ ਕਈ ਕਈ ਇਸ ਇਸ ਮਸਲੇ 'ਚ ਬਲਵਿੰਦਰ, ਕਈ ਬੰਦਿਆਂ ਨੂੰ ਨਾ, ਕਿਉਂਕਿ ਨਸ਼ੇੜੀ ਬੰਦੇ ਨੇ ਪਹਿਲਾਂ ਤਾਂ ਬਹਾਨਾ ਲਾਉਣਾ ਹੁੰਦਾ ਵੀ ਬਾਈ ਤੇਰੀ ਭਰਜਾਈ ਢਿੱਲੀ ਆ, ਬਾਈ ਬਣ ਕੇ ਉਹਨੂੰ ਹਸਪਤਾਲ ਲੈ ਕੇ ਜਾਣਾ, ਉਹਦੇ ਦਰਦ ਉੱਠ ਖੜਿਆ।
ਹੂੰ ਹੂੰ
ਕਈ ਬੰਦੇ ਨੂੰ ਐਂ ਹੁੰਦਾ ਵੀ ਯਾਰ ਵਾਕਈ ਬੰਦਾ ਵਿਆਹਿਆ ਵਰਿਆ ਹੈਗਾ, ਪਰਿਵਾਰਕ ਇਮੋਸ਼ਨਲ।
ਹਾਂ, ਉਹ ਇਮੋਸ਼ਨਲ।
ਕਈ ਬੰਦੇ ਹੁੰਦੇ ਆ ਵੀ ਯਾਰ ਵੀ ਮੈਂ ਫੋਨ ਕਰਦਾ ਬਲਵਿੰਦਰ ਵੀ ਤੇਰੀ ਭਤੀਜੀ ਢਿੱਲੀ ਆ ਯਾਰ, ਵੀ ਉਹਨੂੰ ਉਹਨੂੰ ਹਸਪਤਾਲ ਲੈ ਕੇ ਆਣਾ, ਮੈਨੂੰ ਬਾਰਾਂ ਸੌ ਰੁਪਈਆ ਦੇ।
ਹੂੰ ਹੂੰ
ਹੁਣ ਬੰਦੇ ਨੇ ਆਪਦਾ ਐਂ ਸੋਚ ਲਿਆ ਵੀ ਯਾਰ ਧੀ ਧਿਆਣੀ ਦਾ ਪੁੰਨ ਦਾ ਕੰਮ ਆ ਤੇ ਦੇ ਦਿੰਦੇ ਆ। ਪਰ ਘਰ ਵਾਲੀ ਵੀ ਇੱਕ ਦੋ ਵਾਰੀ ਢਿੱਲੀ ਹੁੰਦੀ ਹੈ ਤੇ ਜਵਾਕ ਵੀ ਇੱਕ ਦੋ ਵਾਰੀ ਢਿੱਲੀ ਹੁੰਦੇ ਆ, ਤੀਜੀ ਵਾਰੀ ਬੰਦੇ ਨੂੰ ਪਤਾ ਲੱਗਦਾ ਵੀ ਚਾਰ ਸੌ ਵੀਹ ਕਰਨ ਵਾਲਾ ਬੰਦਾ।
ਬਿਲਕੁਲ। ਇਹ ਤਾਂ ਇਹ ਮਤਲਬ ਉਹਨਾਂ ਦਾ ਹੁੰਦਾ ਹੈ ਨਾ ਕਿ ਆਪਾਂ ਅੱਜ ਕੱਲ੍ਹ ਦੇਖੀਏ ਕਾਲਜਾਂ 'ਚ ਪੜ੍ਹਦੇ ਹਾਂ, ਯੂਨੀਵਰਸਿਟੀਆਂ 'ਚ ਪੜ੍ਹਦੇ ਹਾਂ ਜਾਂ ਨਹੀਂ ਵੀ ਪੜ੍ਹਦੇ, ਬੰਦੇ ਦਾ ਇੱਕ ਫਰੈਂਡ ਸਰਕਲ ਹੁੰਦਾ।
ਹੂੰ ਹੂੰ
ਉਹ ਮਤਲਬ ਕਿ ਆਪਣੇ ਲਈ ਆਪਣੇ ਪਰਿਵਾਰ ਤੋਂ ਵੀ ਵੱਧ ਕੇ ਹੁੰਦਾ ਇੱਕ ਸਮੇਂ 'ਚ, ਜੇ ਆਪਾਂ ਉਹਨਾਂ ਨਾਲ ਵਧੀਆ ਬਣਾ ਕੇ ਰੱਖੀਏ, ਕਿਉਂਕਿ ਆਪਣੇ ਫਰਜ਼ ਵੀ ਹੁੰਦੇ ਨੇ।
ਬਿਲਕੁਲ। ਹੂੰ ਹੂੰ ਹੂੰ
ਇੱਦਾਂ ਨਹੀਂ ਹੈਗੀ ਕਿ ਆਪਣੀ ਯਾਰੀ ਦੋਸਤੀ ਆ ਤਾਂ ਇੱਕ ਬੰਦਾ ਕੰਪਰੋਮਾਈਜ਼ ਕਰੀ ਜਾਊਗਾ, ਹੈ ਨਾ।
ਪਰਿਵਾਰਕ ਵੀ ਸਾਂਝ ਹੁੰਦੀ ਹੈ।
ਪਰ ਜਦੋਂ ਅਗਲਾ ਦੇਖਦਾ ਵੀ ਇਹ ਬੰਦਾ ਗਲਤ ਰਾਸਤੇ ਤੁਰ ਪਿਆ, ਅਗਲਾ ਪਿੱਛੇ ਹਟ ਜਾਂਦਾ ਵੀ ਨਹੀਂ ਯਾਰ, ਵੀ ਬੰਦਾ ਗਲਤ ਆ, ਵੀ ਹੁਣ ਕੰਮ ਖਰਾਬ ਆ।
ਹੂੰ
ਅਤੇ ਦੂਜਾ ਕਈ ਘਰ ਦੇ ਵੀ ਲੋਕਾਂ ਦੇ ਹੁੰਦੇ ਨੇ, ਮੈਂ ਦੇਖੇ ਨੇ ਕਈ ਸੀਨ ਕਿ ਦੋ ਤਿੰਨ ਮੁੰਡੇ ਇਕੱਠੇ ਬੈਠ ਕੇ ਦਾਰੂ ਪੀ ਆਏ ਅਤੇ ਉਹਦੇ ਘਰ ਦੇ ਕਹਿਣਾ ਉਹ ਫਰ ਵੀ ਫਲਾਣਾ ਬੰਦਾ ਸੀ, ਉਹਨੇ ਸਾਡਾ ਮੁੰਡਾ ਨਸ਼ੇ 'ਤੇ ਲਾ ਤਾ, ਵੀ ਉਹਦੇ ਉਹ ਲੈ ਜਾਂਦਾ ਏ, ਉਹ ਪਿਲਾਉਂਦਾ ਏ।
ਹੂੰ ਹਾਂ ਹੂੰ
ਹੁਣ ਇੱਡ ਇੱਦਾਂ ਦਾ ਕੋਈ ਹੁੰਦਾ ਨਹੀਂ ਵੀ ਜਿਹੜਾ ਲੋਕਾਂ ਨੂੰ ਪਿਲਾਈ ਜਾਊ। ਜੇ ਬੰਦੇ ਦਾ ਮਨ ਕਰੂਗਾ ਉਹ ਤਾਂ ਪੀਊਗਾ।
ਹਾਂ ਨਾਲੇ
ਹੁਣ ਆਪਾਂ ਵੀ ਮਹਿਫਲਾਂ 'ਚ ਜਾਂਦੇ ਹਾਂ, ਵਿਆਹਾਂ ਸ਼ਾਦੀਆਂ 'ਚ ਜਾਂਦੇ ਹਾਂ, ਆਪਾਂ ਵੀ ਵੈਸ਼ਨੂੰ ਬੰਦਿਆਂ ਖਾ ਪੀ ਕੇ ਮੁੜੇ ਆਉਂਦੇ ਹਾਂ, ਹੈ ਨਾ।
ਹੂੰ ਹੂੰ ਮੋੜੋ ਨੇ ਬਿਲਕੁਲ, ਉਹ ਤਾਂ ਆਪ ਹੀ ਜਾ ਕੇ ਬੈਠੂਗਾ।
ਜਿਹਨੇ ਨਸ਼ਾ ਕਰਨਾ ਏ ਉਹਨੇ ਕਰ ਹੀ ਲੈਣਾ, ਜੇ ਉਹ ਤਾਂ ਉਹਨੇ ਤਾਂ ਵੈਸ਼ਨੂੰ ਵਿਆਹ 'ਚ ਵੀ ਆਪਣੀ ਬੋਤਲ ਲੈ ਜਾਣੀ ਆ, ਉਹ ਸਿਸਟਮ ਆ।
ਬਿਲਕੁਲ ਸਹੀ ਹੈ। <laughs> ਬਿਲਕੁਲ ਬਲਵਿੰਦਰ ਜੀ, ਬਿਲਕੁਲ।
ਅਤੇ ਰਹੀ ਗੱਲ ਸਮਝਾਉਣ ਦੀ, ਸਮਝਦੇ ਤਾਂ ਇਹ ਹੈ ਨਹੀਂ ਕੋਈ, ਮਤਲਬ ਸੁਧਰ ਵੀ ਜਾਂਦੇ ਨੇ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਨਸ਼ੇ 'ਚ ਬਹੁਤ ਡੂੰਘੇ ਫਸ ਗਏ ਸੀ ਅਤੇ ਵਾਪਸ ਵੀ ਮੁੜ ਆਏ, ਪਰ ਕਿਤੇ ਨਾ ਕਿਤੇ ਨੁਕਸਾਨ ਹੁੰਦਾ ਬਾਈ।
ਹੂੰ
ਕਿਸੇ ਨੇ ਆਪਣੀ ਪ੍ਰੋਪਰਟੀ ਵੇਚਤੀ, ਹੈ ਨਾ, ਕਿਸੇ ਨੇ ਆਪਣੀ ਜ਼ਿੰਦਗੀ ਦੇ ਸੁਨਹਿਰੀ ਸਾਲ, ਹਾਂ, ਪਰਿਵਾਰ ਗਵਾ ਲਿਆ, ਜਾਂ ਕਿਸੇ ਨੇ ਸੁਨਹਿਰੀ ਸਾਲ ਆਪਣੇ ਖਰਾਬ ਕਰਤੇ ਕਿ ਜਿਹੜੇ ਟਾਈਮ 'ਚ ਉਹਨੇ ਨੌਕਰੀ ਕਰਨੀ ਸੀ ਜਾਂ ਬਿਜ਼ਨਸ ਕਰਨਾ ਸੀ, ਆਪਣਾ ਕੰਮ ਕਾਰ ਚੱਕਣਾ ਸੀ, ਉਹ ਟਾਈਮ ਉਹ ਨਸ਼ੇ 'ਚ ਪਿਆ ਰਿਹਾ ਅਤੇ ਵਕਤ ਲੰਘੇ 'ਤੇ ਤਾਂ ਫਿਰ ਕੁਛ ਮਿਲਦਾ ਨਹੀਂ ਹੈਗਾ।
ਹੂੰ ਪਰਿਵਾਰ ਗਵਾ ਲਏ ਆਪਦੇ। ਹੂੰ ਨਸ਼ੇ 'ਚ ਪਿਆ ਰਿਹਾ। ਬਿਲਕੁਲ।
ਇਹ ਚੀਜ਼ਾਂ ਨੇ ਜਿਹੜੀਆਂ ਇਹ ਮਾਰ ਕਰਦੀਆਂ ਨੇ, ਪਰ ਅਹਿਸਾਸ ਨਹੀਂ ਹੁੰਦਾ। ਉਦੋਂ ਹੁੰਦਾ ਯਾਰ ਵੀ ਸਰੂਰ ਹੋਇਆ ਵਾ, ਸਮਾਨ ਲਾਇਆ ਹੋਇਆ ਏ, ਨਜ਼ਾਰੇ ਨੇ, ਹਾਂ, ਰੱਬ ਨਹੀਂ ਚੇਤੇ ਆਉਂਦਾ।
ਹੂੰ ਰੱਬ ਨਹੀਂ ਚੇਤੇ ਉਦੋਂ, ਉਦੋਂ ਰੱਬ ਨਹੀਂ ਚੇਤੇ ਆ।
ਪਰ ਬਾਅਦ 'ਚ ਬੰਦੇ ਦੇ ਪੱਲੇ ਪਛਤਾਵਾ ਰਹਿ ਜਾਂਦਾ।
ਹਾਂ।
ਕਈਆਂ ਦੇ ਤਾਂ ਵਿਆਹ ਵੀ ਨਹੀਂ ਹੁੰਦੇ, ਵਿਆਹ ਆਪਣੇ ਤਾਂ ਕੀ, ਉਹ ਆਪਣੇ ਭਾਈ ਭੈਣ ਦਾ ਵੀ ਅੱਗਾ ਮਾਰ ਦਿੰਦੇ ਨੇ ਕਿਉਂਕਿ।
ਹੂੰ ਬਿਲਕੁਲ। ਹਾਂ, ਜੇ ਜਿਹੜੇ ਜਿਹੜੇ ਪਰਿਵਾਰ ਦਾ ਕੋਈ ਜਵਾਕ ਨਸ਼ਾ ਕਰਦਾ ਤੇ ਉਹਦੇ ਨਿੱਕੇ ਵੱਡੇ ਭਰਾ ਭੈਣ ਭਰਾ ਦਾ ਵੀ ਔਖਾ ਹੋ ਜਾਂਦਾ।
ਜੀ ਜੀ ਮੈਂ ਇੱਕ ਸਾਡੀ ਰਿਸ਼ਤੇਦਾਰੀ ਆ, ਉਹਨਾਂ ਦੇ ਪਿੰਡ ਦੇ ਨਾਲ ਪਿੰਡ ਆ, ਪਿੰਡ ਦਾ ਨਾਮ ਤਾਂ ਇੱਥੇ ਨਹੀਂ ਲੈਣਾ ਚਾਹੀਦਾ ਕਿਉਂਕਿ ਜਦੋਂ ਪੰਜਾਬ 'ਚ ਸਮੈਕ ਚੱਲੀ ਉਹ ਚੱਲੀ ਸੀ ਨਾ, ਉਹ ਪਿੰਡ ਬਹੁਤ ਜ਼ਿਆਦਾ ਬਦਨਾਮ ਹੋ ਗਿਆ ਸੀ। ਕਹਿੰਦੇ ਤਿੰਨ ਚਾਰ ਸਾਲ ਤੱਕ ਕਿਸੇ ਮੁੰਡੇ ਦਾ ਪਿੰਡ 'ਚ ਵਿਆਹ ਹੀ ਨਹੀਂ ਹੋਇਆ।
ਵਿਆਹ ਹੀ ਨਹੀਂ ਹੋਇਆ।
ਹੁਣ ਕਈ ਲੋੜਵੰਦ ਵੀ ਹੁੰਦੇ ਨੇ, ਕਿਸੇ ਦਾ ਮੰਨ ਲਓ ਪਰਿਵਾਰ ਦੇ ਵਿੱਚ ਕੋਈ ਪ੍ਰੋਬਲਮ ਆ, ਮਾਂ ਬਾਪ ਬਿਮਾਰ ਰਹਿੰਦੇ ਨੇ, ਜਾਂ ਵੈਸੇ ਹੀ ਤੁਹਾਨੂੰ ਪਤਾ ਵੀ ਲੋੜ ਹੁੰਦੀ ਆ ਪਰਿਵਾਰਕ ਜੀਅ ਦੀ, ਹੈ ਨਾ, ਇੱਕ ਸਟੇਜ ਪਰਿਵਾਰ 'ਤੇ ਅਜਿਹੀ ਆ ਜਾਂਦੀ ਆ, ਤਾਂ ਉਹਨਾਂ ਲੋਕਾਂ ਨੂੰ ਜਿਹੜੇ ਕੁਝ ਖਾਂਦੇ ਪੀਂਦੇ ਨਹੀਂ ਸੀ, ਅਗਲਾ ਕਹਿੰਦਾ ਯਾਰ ਉਹ ਫਲਾਣੇ ਪਿੰਡ 'ਚ ਤਾਂ ਨਸ਼ੇੜੀ ਬਹੁਤ ਨੇ, ਉੱਥੇ ਨਾ ਵਿਆਹ ਕਰਿਓ।
ਹੂੰ ਬਿਲਕੁਲ।
ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਅਗਲਾ ਪਤਾ ਲੈਂਦਾ ਸਾਰਾ, ਇਹ ਚੀਜ਼ਾਂ ਕਾਫੀ ਹੋ ਜਾਂਦੀਆਂ ਨੇ।
ਹੂੰ ਬਿਲਕੁਲ। ਹੂੰ
ਅਤੇ ਦੂਜਾ ਤੁਸੀਂ ਕਿਹਾ ਤਲਾਕ ਦਾ, ਤਲਾਕ ਦਾ ਵੀ ਸੀਨ ਹੈਗਾ। ਇੱਕ ਚੀਜ਼ ਹੋਰ ਵੀ ਹੋ ਰਹੀ ਹੈ ਕਿ ਲੋਕ ਨਾ ਸਮਝੌਤੇ ਬਹੁਤ ਕਰ ਰਹੇ ਨੇ। ਮੈਂ ਪਿੰਡਾਂ 'ਚ ਅਕਸਰ ਦੇਖਿਆ ਕਿ ਬੰਦਾ ਹੈ ਜਿਹੜਾ ਉਹ ਸਿਰੇ ਦਾ ਨਸ਼ੇੜੀ ਆ, ਘਰੇ ਕੁਛ ਨਹੀਂ ਦਿੰਦਾ, ਘਰੋਂ ਸਗੋਂ ਲੜਾਈ ਵੀ ਕਰਦਾ ਏ, ਠੀਕ ਆ, ਕਮਾਉਂਦਾ ਕੁਛ ਨਹੀਂ, ਖਾਂਦਾ ਹੀ ਆ, ਉਜਾੜਦਾ ਹੀ ਆ।
ਹੂੰ ਹੂੰ
ਉਹ ਮਾਂ ਬਾਪ, ਜਿਹੜੀ ਮਾਂ ਏ ਮੰਨ ਲਓ ਕੁੜੀ ਦੀ ਜਾਂ ਮਾਂ ਏ, ਦਾਦਾ ਦਾਦੀ ਹੋ ਗਏ, ਉਹ ਵਿਚਾਰੇ ਦਿਹਾੜੀਆਂ ਕਰਦੇ ਫਿਰਦੇ ਨੇ, ਕੋਈ ਸਫਾਈ ਦਾ ਕਰਦੇ ਨੇ, ਕੋਈ ਕੱਪੜੇ ਸਿਉਂਦਾ ਏ, ਕੋਈ ਪ੍ਰਾਈਵੇਟ ਨੌਕਰੀ ਕਰਦੀ ਆ ਲੇਡੀ ਸਕੂਲ ਸਕਾਲ 'ਚ ਕਿਤੇ ਹੋਰ, ਤਾਂ ਉਹ ਆਪਣੇ ਛੋਟੇ ਬੱਚਿਆਂ ਦੀ ਫੀਸਾਂ ਫੂਸਾਂ ਕੱਢਦੀ ਆ, ਉਹ ਤੋਂ ਵੀ ਲੜ ਕੇ ਪੈਸੇ ਲੈ ਜਾਂਦੇ ਨੇ।
ਹੂੰ
ਉਹ ਇੱਕ ਪਾਸੇ ਤਾਂ ਤਲਾਕ ਅੱਜ ਕੱਲ੍ਹ ਵਾਲੀ ਜਨਰੇਸ਼ਨ ਆ ਜਿਹੜੀ, ਉਹ ਤਾਂ ਤਲਾਕ ਲੈ ਲੈਂਦੇ ਆ ਕਿ ਮੈਂ ਨਹੀਂ ਸਹਿ ਸਕਦੀ, ਪਰ ਜਿਹੜੀਆਂ ਉਹ ਪੁਰਾਣੀਆਂ ਨੇ ਉਹ ਸਹਿ ਰਹੀਆਂ ਨੇ ਅਤੇ ਪਤਾ ਨਹੀਂ ਕਿੰਨਾ ਕੁ ਚਿਰ ਉਹਨਾਂ ਨੇ ਹੋਰ ਸਹਿਣਾ ਏ।
ਹੂੰ
ਤਾਂ ਕਈ ਵਾਰ ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ, ਜਦੋਂ ਕੋਈ ਨਸ਼ੇੜੀ ਮਰ ਜਾਂਦਾ ਏ ਤਾਂ ਉਹਦਾ ਪਰਿਵਾਰ ਇੰਨਾ ਦੁਖੀ ਹੁੰਦਾ ਏ, ਉਹਨਾਂ ਨੂੰ ਰੋਣਾ ਵੀ ਨਹੀਂ ਆਉਂਦਾ।
ਬਿਲਕੁਲ, ਇਹ ਸੰਤਾਪ ਆ, ਵੱਡਾ ਸੰਤਾਪ ਆ ਇਹ।
ਇਹ ਚੀਜ਼ ਹੋ ਜਾਂਦੀ ਆ ਵੀ ਯਾਰ ਦੁਖੀ ਕੀਤਾ, ਹਾਂ ਵੀ ਹਾਂ ਵੀ ਖਹਿੜਾ ਛੁੱਟਿਆ, ਇਹ ਚੀਜ਼ਾਂ ਹੋ ਜਾਂਦੀਆਂ ਨੇ।
ਹੂੰ ਤੇ ਸ਼ੁਕਰ ਮਨਾਉਂਦੇ ਨੇ ਬਲਵਿੰਦਰ ਜੀ, ਉਹ ਉਹ ਸ਼ੁਕਰ ਮਨਾਉਂਦੇ ਨੇ, ਖਹਿੜਾ ਛੁੱਟੇ। ਬਿਲਕੁਲ ਜੀ।
ਅਤੇ ਇਹ ਤਾਂ ਹੁਣ ਆਪਾਂ ਨੂੰ ਸੋਚਣਾ ਪਊਗਾ ਨਾ ਕਿ ਆਪਾਂ ਜਾ ਕਿੱਧਰ ਨੂੰ ਰਹੇ ਹਾਂ।
ਹੂੰ
ਨਸ਼ੇ ਦਾ ਸਭ ਨੂੰ ਪਤਾ ਹੈ ਕਿ ਇਹ ਕੋਈ ਚੰਗੀ ਚੀਜ਼ ਤਾਂ ਹੈ ਨਹੀਂ, ਮਾੜੀ ਚੀਜ਼ ਆ, ਹੈ ਨਾ, ਇਹਦਾ ਨੁਕਸਾਨ ਆ, ਪਰ ਜਦ ਤੱਕ ਆਪਾਂ ਇਹਨੂੰ ਛੱਡਦੇ ਨਹੀਂ ਹੈਗੇ ਉਦੋਂ ਤੱਕ ਕੁਛ ਨਹੀਂ ਹੋਣਾ।
ਹੂੰ
ਸਰਕਾਰਾਂ ਨੂੰ ਨਹੀਂ ਬਲੇਮ ਕੀਤਾ ਜਾ ਸਕਦਾ, ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕੋਈ ਧੱਕੇ ਨਾਲ ਤਾਂ ਤੁਹਾਨੂੰ ਖਵਾ ਨਹੀਂ ਸਕਦਾ ਨਸ਼ਾ, ਹੈ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਲਵਿੰਦਰ ਜੀ।
ਤਾਂ ਅੱਜ ਨਸ਼ੇ ਦੇ ਮਸਲੇ ਉੱਤੇ ਚਰਚਾ ਕੀਤੀ ਹੈ ਕਿ ਕਿਸ ਪ੍ਰਕਾਰ ਨੌਜਵਾਨੀ ਦਾ ਅਤੇ ਸਾਡੇ ਲੋਕਾਂ ਦਾ ਘਾਣ ਨਸ਼ਾ ਕਰ ਰਿਹਾ ਹੈ। ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਦੇਖਦੇ ਰਹਿਣਾ the T V N R I.